ਇੱਕ ਖੇਤੀਬਾੜੀ ਦਾ ਵੀ ਇੱਥੇ ਹੈ ਮੰਗ ਆ।
ਹੈਂ?
ਖੇਤੀਬਾੜੀ ਦਾ ਮਾਮਾ, ਇਹ ਜਦੋਂ ਨਾ ਸਨੋ ਪੈਂਦੀ ਆ, ਉਦੋਂ ਪਹਿਲਾਂ ਮੱਕੀ ਦਾ ਬੀਜ ਬੀਜ ਦਿੰਦੇ ਆ।
ਹਾਂ, ਅੱਛਾ, ਸਨੋ ਤੋਂ ਪਹਿਲਾਂ?
ਹਾਂ।
ਹਾਂ।
ਮੱਕੀ ਜਦੋਂ ਹੁਣ ਸਨੋ ਪੈਣੀ ਆ, ਉਹ ਥੱਲੇ ਧਰਤੀ ਦੇ ਵਿੱਚ ਹੀ ਆ।
ਹਾਂ। ਅੱਛਾ।
ਪਰ ਜਿਹੜੀਆਂ ਸਨੋ ਆ, ਇਹਨੇ ਐਂਡ ਤੇ ਪਾਣੀ ਬਣ ਜਾਣਾ ਤੇ ਮੱਕੀ ਆਪੇ ਪੁੰਗਰ ਆਉਣੀ ਆ।
ਹਾਂ। ਕੀ ਬਾਤ ਹੈ ਯਾਰ, ਹੈਂ?
ਇਹਨਾਂ ਦੀ ਧਰਤੀ ਆਪਣੇ ਪੰਜਾਬ ਨਾਲੋਂ ਬਹੁਤ ਬਿਰਾਨੀ ਆ, ਬਹੁਤ ਜ਼ਿਆਦਾ ਬਿਰਾਨੀ ਦੇਖਿਆ ਜਾਵੇ ਤਾਂ।
ਹਾਂ। ਹਾਂ।
ਤੇ ਇਹਨਾਂ ਦੀ ਧਰਤੀ ਪਥਰੀਲੀ ਵੀ ਬਹੁਤ ਆ। ਇਹ ਹਰ ਸਾਲ ਇਹਨਾਂ ਨੂੰ ਧਰਤੀ 'ਚੋਂ ਪੱਥਰ ਚੁਗਣਾ ਪੈਂਦਾ, ਮੋਟੇ ਪੱਥਰ ਚੁਗਦੇ ਆ ਇਹ।
ਅੱਛਾ।
ਜਿਹੜਾ ਛੋਟਾ ਪੱਥਰ ਆ, ਉਹਨੂੰ ਵਿੱਚੇ ਰਹਿਣ ਦਿੰਦੇ ਆ, ਉਹ ਮਿਨਰਲ ਬਣ ਜਾਂਦਾ ਕਿਉਂਕਿ ਘਸਦਾ ਰਹਿੰਦਾ ਨਾ ਸੰਦਾਂ ਦੇ ਨਾਲ।
ਹਾਂ ਹਾਂ।
ਤੇ ਇਹ ਇਦਾਂ ਕਰਦੇ ਆ ਵੀ ਇਹ ਪਾਣੀ ਪੂਣੀ ਬਹੁਤ ਘੱਟ ਲਾਉਂਦੇ ਆ, ਬਸ ਕੁਦਰਤੀ ਹੀ ਚੱਲਦਾ ਸਾਰਾ ਕੁਝ।
ਅੱਛਾ।
ਹੂੰ।
ਨਹੀਂ, ਇਹ ਗਰਮੀਆਂ ਦਾ ਕੀ ਸਿਸਟਮ ਹੁੰਦਾ? ਜਿਵੇਂ ਹੁਣ ਤਾਂ ਚਲੋ ਆਹ ਸਿਆਲ ਆ ਗਏ ਹਨਾ, ਤੇ ਇੰਨਾ ਬਰਫ਼ਬਾਰੀ ਹੋ ਰਹੀ ਹੈ, ਤੇ ਇਹ ਹੋਰ ਸ਼ਹਿਰਾਂ 'ਚ ਵੀ ਇੰਨੀ ਪੈ ਪੈਂਦੀ ਆ ਬਰਫ਼, ਜਿਵੇਂ ਆਹ ਹੁਣ ਇੰਨੀ ਪੈ ਰਹੀ ਹੈ ਬਰਫ਼ ਵੇਖੋ?
ਹਾਂਜੀ। ਹੂੰ। ਕਈਆਂ 'ਚ ਘੱਟ ਪੈਂਦੀ ਹੈ। ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੇਖਿਆ ਜਾਵੇ, ਉਹਦੇ ਵਿੱਚ ਕਈ ਸ਼ਹਿਰ ਆ, ਉਹਨਾਂ 'ਚ ਘੱਟ ਆ।
ਹਾਂ।
ਪਰ ਬਾਕੀਆਂ 'ਚ ਲਗਭਗ ਵੈਸੇ ਸਾਰੇ ਕੈਨੇਡਾ 'ਚ ਪੈਂਦੀ ਹੀ ਪੈਂਦੀ ਹੈ।
ਇੱਥੇ ਜ਼ਿਆਦਾ ਨਹੀਂ ਆਦੇ ਕਿ ਐਡਮਿੰਟਨ 'ਚ ਜ਼ਿਆਦਾ ਪੈਂਦੀ ਹੈ?
ਐਡਮਿੰਟਨ ਜ਼ਿਆਦੇ ਆ।
ਇੱਥੇ ਜ਼ਿਆਦਾ ਪੈਂਦੀ ਹੈ ਨਾ, ਇੱਥੇ ਲਗਾਤਾਰ ਕਈ ਮਹੀਨੇ ਪਊ।